ਹਾਂਜੀ, ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਲੈ ਕੇ ਆ ਗਏ ਹਾਂ Italy ਵਿੱਚ ਇੱਕ ਨਵਾਂ ਵਲੌਗ। ਤੇ ਅੱਜ ਤੁਹਾਨੂੰ ਆਪਾਂ ਰੈਂਟਲ ਹੋਮ ਟੂਰ ਕਰਨ ਜਾ ਰਹੇ ਹਾਂ ਵੀ ਜਿਹੜਾ ਆਪਾਂ ਕਿਰਾਏ ਤੇ ਘਰ ਲਿਆ ਉਹਦਾ ਇੱਕ ਹੋਮ ਟੂਰ ਵਿਖਾਲਣ ਜਾ ਰਹੇ ਹਾਂ। ਸੋ ਚੱਲਦੇ ਹਾਂ, ਤੁਹਾਨੂੰ ਬਿਨਾਂ ਟਾਈਮ ਬਰਬਾਦ ਕੀਤੇ ਹੋਏ ਕਿੰਨਾ ਰੈਂਟ ਆ ਤੇ ਉਹ ਵੀ ਤੁਹਾਨੂੰ ਸਾਰਾ ਕੁਝ ਦੱਸਾਂਗੇ। ਤੇ ਇਸ ਵੇਲੇ ਬੋਰਗੋ ਨੋਵੋ ਸ਼ਹਿਰ ਤੋਂ ਆਪਾਂ ਛੇ ਕਿਲੋਮੀਟਰ ਦੀ ਦੂਰੀ ਤੇ ਆ, ਅਲਬੈਤਰੋ ਸ਼ਹਿਰ ਦੇ ਵਿੱਚ, ਪਿੰਡ ਦੇ ਵਿੱਚ ਆ। ਸੋ ਚਲੋ ਤੁਹਾਨੂੰ ਵਿਖਾਉਂਦੇ ਆਪਾਂ ਰੈਂਟਲ ਹਾਊਸ, ਕਿੰਨਾ ਕਿਰਾਇਆ ਵਾ ਤੇ ਕੀ ਕੀ ਸਾਨੂੰ ਫੈਸਿਲਿਟੀਆਂ ਮਿਲੀਆਂ ਨੇ ਇੱਥੇ। ਸੋ ਚੱਲਦੇ ਆ, ਆਜੋ। ਕੁਛ ਇਦਾਂ ਐਂਟਰੀ ਹੁੰਦੀ ਆ ਆਪਣੇ ਮਤਲਬ ਘਰ ਦੀ, ਤੇ ਚੋਰੀ ਇੱਥੇ ਬਿਲਕੁਲ ਨਹੀਂ ਹੈਗੀ। ਆਓ ਜਿਹੜੀਆਂ ਚੇਅਰ ਆ ਇਦਾਂ ਹੀ ਰਾਤ ਨੂੰ ਪਈਆਂ ਰਹਿੰਦੀਆਂ, ਸਾਰਾ ਸਿਸਟਮ ਇਦਾਂ ਹੀ ਆ। ਆਹ ਜਿਹੜੇ ਐਂਗਲ ਗਰਿੱਲਾਂ ਲੱਗੀਆਂ ਹੋਈਆਂ, ਇਹ ਵੀ ਸਾਡੇ ਆਉਣ ਤੋਂ ਬਾਅਦ ਹੀ ਲੱਗੀਆਂ ਹੋਈਆਂ ਨੇ। ਆ ਮੇਨ ਗੇਟ ਤੇ ਬਿਲਕੁਲ ਕਲੋਜ਼ ਨਹੀਂ ਕਰਦੇ ਆਪਾਂ, ਕਿਉਂਕਿ ਚੋਰੀ ਵਾਲੀ ਨਾਮ ਨਿਸ਼ਾਨ ਹੀ ਨਹੀਂ ਹੈਗਾ ਇਸ ਜਗ੍ਹਾ ਤੇ। ਲੋਹਾ ਤੁਸੀਂ ਵੇਖ ਸਕਦੇ ਜੇ ਮਤਲਬ ਕਿੱਦਾਂ ਪਿਆ ਰਹਿੰਦਾ ਵਾ। ਕੋਈ ਗੇਟ ਨਹੀਂ ਹੈਗਾ, ਮਤਲਬ ਜੇ ਤੁਸੀਂ ਕਹੋ ਸਲਾਈਡ ਵਾਲਾ ਗੇਟ ਹੈ, ਪਰਲੀ ਸਾਈਡ ਗੇਟ ਵੀ ਨਹੀਂ ਹੈਗਾ। ਚੋਰੀ ਵਾਲਾ ਨਾਮੋ ਨਿਸ਼ਾਨ ਨਹੀਂ ਹੈਗਾ Italy ਦੇ ਵਿੱਚ। ਉੱਦਾਂ ਇਹ ਗੱਲ ਵੈਸੇ ਵਧੀਆ ਹੈਗੀ ਆ। ਤੇ ਸਾਹਮਣੇ ਮੌਸਮ ਬਾਬੇ ਤੁਸੀਂ ਵੇਖ ਸਕਦੇ ਜੇ ਕਿੰਨਾ ਘੈਂਟ ਹੋ ਚੁੱਕਾ ਵਾ। ਤੁਹਾਨੂੰ ਵਿਊ ਬਹੁਤ ਘੈਂਟ ਇੱਥੇ ਦੇ ਮਿਲਣਗੇ ਵਧੀਆ ਵਧੀਆ। ਤਾਂ ਆਪਾਂ ਐਂਟਰੀ ਕਰਦੇ ਆਪਣੇ ਘਰ ਦੀ, ਤਾਂ ਆਪਾਂ ਨੂੰ ਇੱਕ ਬਾਥ ਬਾਥਰੂਮ ਤੇ ਇੱਕ ਨਹਾਉਣ ਵਾਸਤੇ ਜੁਗਾੜ ਮਿਲਿਆ ਵਾ। ਤੇ ਜਿੱਥੇ ਅਸੀਂ ਹੁਣ ਇਸ ਵੇਲੇ ਰਹਿਣ ਡਏ ਹਾਂ ਘਰ ਦੇ ਵਿੱਚ, ਪਹਿਲਾਂ ਇਹ ਰੈਸਟੋਰੈਂਟ ਹੁੰਦਾ ਸੀ, ਜਿਸ ਨੂੰ ਬਾਅਦ ਦੇ ਵਿੱਚ ਘਰ ਦੇ ਵਿੱਚ ਤਬਦੀਲ ਕਰਕੇ ਰੈਂਟ 'ਤੇ ਚਾੜ੍ਹ ਦਿੱਤਾ ਗਿਆ ਵਾ। ਤੇ ਬੜਾ ਹੀ ਮਤਲਬ ਫੈਸਿਲਿਟੀਜ਼ ਕਾਫੀ ਸਾਰੀਆਂ ਮਿਲੀਆਂ ਨੇ, ਪਰ ਘਰ ਦਾ ਕਿਰਾਇਆ ਵੀ ਇੱਕ ਹਿਸਾਬ ਨਾਲ ਕਾਫੀ ਸਾਰਾ ਕਹਿ ਸਕਦੇ ਹਾਂ ਆਪਾਂ। ਸੋ ਚਲੋ ਚੱਲਦੇ ਹਾਂ, ਤੁਹਾਨੂੰ ਹੋਮ ਟੂਰ ਕਰਦੇ ਹਾਂ। ਤੇ ਇੱਧਰਲੀ ਸਾਈਡ ਉੱਧਰਲੀ ਸਾਈਡ ਚੀਜ਼ਾਂ ਗਰਿੱਲ ਵਗੈਰਾ ਕਰਨ ਵਾਸਤੇ ਆ, ਤੇ ਟੇਬਲ ਇੱਥੇ ਲਾਇਆ ਵਾ, ਨਾਲ ਚੇਅਰਸ ਆ। ਉੱਧਰ ਜੇ ਕਿਸੇ ਨੇ ਬਾਰਿਸ਼ ਦਾ ਆਨੰਦ ਲੈਣਾ ਤੇ ਉਸ ਵਿੱਚ ਵੀ ਹੈਗਾ ਸਿਸਟਮ ਚੇਅਰ ਵਗੈਰਾ ਦਾ, ਨਾਲ ਸੋਫਾ ਪਰਲੀ ਸਾਈਡ, ਤੇ ਇੱਧਰਲੀ ਸਾਈਡ ਮੇਨ ਗੇਟ ਆ ਘਰ ਦਾ। ਵਿੱਚ ਐਂਟਰ ਕਰਦੇ ਹਾਂ ਅਸੀਂ, ਗੁਰਬਾਣੀ ਸਾਡੇ ਚੱਲਦੀ ਰਹਿੰਦੀ ਹੈ, ਐਲ ਸੀ ਡੀ ਵਿੱਚ ਦਿੱਤੀ ਆ, ਵਾਈਫਾਈ ਦਾ ਕਨੈਕਸ਼ਨ ਵਿੱਚ ਦਿੱਤਾ ਆ। ਇੱਧਰ ਸੋਫੇ ਸੈੱਟ ਲੱਗੇ ਹੋਏ ਆ, ਰੋਟੀ ਖਾਣ ਵਾਲਾ ਜੋ ਵੀ ਕਹਿ ਦਿੰਦੇ ਆਪਾਂ। ਮਾਈਕ੍ਰੋਵੇਵ ਦਿੱਤਾ ਆ ਤੇ ਕੁਛ ਭਾਂਡੇ ਸਾਨੂੰ ਦਿੱਤੇ ਹੋਏ ਆ। ਇੱਕ ਆ ਫਰਿੱਜ ਆ ਤੇ ਇੱਕ ਆ ਆ।
ਦੋ ਫਰਿੱਜਾਂ ਮਤਲਬ ਸਾਨੂੰ ਨਾਲ ਦਿੱਤੀਆਂ ਹੋਈਆਂ ਉਹਨਾਂ ਨੇ। ਤੇ ਇੱਧਰਲੀ ਸਾਈਡ ਇੱਕ ਹੋਰ ਵਾਸ਼ਰੂਮ ਆ, ਜਿਸ ਦੇ ਨਾਲ ਸਾਨੂੰ ਵਾਸ਼ਿੰਗ ਮਸ਼ੀਨ ਮਿਲੀ ਆ। ਤੇ ਇੱਧਰ ਬਾਥਰੂਮ ਵਾਸਤੇ ਆ। ਜਿਸ ਦਿਨ ਅਸੀਂ ਪਹਿਲੇ ਦਿਨ ਇਹ ਘਰ ਦੇ ਵਿੱਚ ਆਏ ਸੀ ਨਾ, ਤੇ ਜਦੋਂ ਵਾਸ਼ਰੂਮ ਕਰਨ ਗਏ ਤੇ ਸਾਹਮਣੇ ਉਹ ਬੰਦਾ ਤੁਸੀਂ ਵੇਖ ਸਕਦੇ ਜੇ, ਉਹਨੂੰ ਵੇਖ ਕੇ ਹਰੇਕ ਬੰਦਾ ਡਰਿਆ, ਕਿਉਂਕਿ ਪਰਦੇ ਨਹੀਂ ਸੀ ਕਲੋਜ਼ ਕੀਤੇ ਹੋਏ। ਇੱਦਾਂ ਗਲੀ ਜਿਹੀ ਬਣੀ ਆ, ਇੱਕ ਰੂਮ ਇੱਧਰ ਆ, ਦੋ ਏਸੀ ਲੱਗੇ ਹੋਏ ਜੇ।
ਮੇਰੀ ਦੇ ਵਿੱਚ।
ਤੇਰੀ ਵੀਡੀਓ ਹੀ ਆਊਗੀ ਵਿੱਚ। ਤੇ ਇਸ ਤਰ੍ਹਾਂ ਰੂਮ ਆ, ਇੱਕ, ਦੋ, ਤਿੰਨ ਬੈੱਡ ਲੱਗੇ ਆ ਤੇ ਤਿੰਨ ਹੀ ਲੰਬਾਰੀਆਂ। ਕਈ ਕਮਰਿਆਂ ਦੇ ਵਿੱਚ ਲੰਬਾਰੀਆਂ ਛੋਟੀਆਂ ਤੇ ਕਈਆਂ ਦੇ ਵਿੱਚ ਵੱਡੀਆਂ।
ਨਹੀਂ ਤਾਂ ਠੀਕ ਠਾਕ, ਵਧੀਆ।
ਇੱਦਾਂ ਬਾਬਿਓ ਆਪਣਾ ਰੂਮ ਆ, ਲੰਬਾਰੀ ਛੋਟੀ ਵੱਡੀ ਆ।
ਨਾਲ ਦੇ ਬੈਠੇ ਆ, ਗੱਲਾਂ ਬਾਤਾਂ ਮਾਰਦੇ ਲੱਗੇ ਆ। ਹਾਂਜੀ।
ਇੱਦਾਂ ਹੀ ਖਲਾਰਾ ਪਿਆ ਰਹਿੰਦਾ
ਹਾਂਜੀ ਹਾਂਜੀ ਤੇ ਹਾਂਜੀ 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 ਹੋਰ।
ਕਿ ਨਹੀਂ? ਹਾਂ,
ਆਪਾਂ ਇਦਾਂ ਰੱਖੀਦਾ ਮੁੰਡੇ ਦਾ, ਤੈਨੂੰ ਪਤਾ ਹੀ ਹੁੰਦਾ।
ਇੱਦਾਂ ਹੀ ਖਲਾਰਾ ਪਿਆ ਰਹਿੰਦਾ।
ਹਾਂ, ਚਲੋ ਠੀਕ ਹੈ ਫਿਰ।
ਇੱਧਰ ਅਸੀਂ ਆਟਾ ਰੱਖਿਆ ਲਵੇਟ ਕੇ, ਇੱਧਰ ਗੰਢੇ ਆ, ਬਾਕੀ ਸਮਾਨ ਇੱਦਾਂ ਹੀ ਖਿਲਰਿਆ ਖੁਲਰਿਆ ਕਿਤੇ ਨਾ ਕਿਤੇ ਪਿਆ ਜ਼ਰੂਰ ਹੋਊਗਾ। ਆਹ ਪਲੇਟਾਂ ਵੀ ਉਹਨਾਂ ਦੀਆਂ ਨੇ। ਤੇ ਇੱਧਰਲੀ ਸਾਈਡ ਉਹਨਾਂ ਕੱਪੜੇ ਕੁੱਪੜੇ ਟੰਗਣ ਵਾਸਤੇ, ਧੋ ਧੂ ਕੇ ਸੁਕਾਉਣ ਵਾਸਤੇ ਆਹ ਤਾਰ ਦਿੱਤੀ ਆ। ਤੇ ਤਿੰਨ ਸੌ ਸੱਠ ਯੂਰੋ ਇੱਕ ਜਾਣੇ ਦਾ ਕਿਰਾਇਆ ਵਾ ਤੇ ਨੌ ਜਾਣਿਆਂ ਦਾ ਹੈਗਾ, ਤੇ ਇਸ ਵੇਲੇ ਆਪਾਂ ਛੇ ਜਾਣੇ ਹੈਗੇ ਆ। ਤੇ ਤੁਹਾਨੂੰ ਉਹ ਵੀ ਕੈਲਕੂਲੇਟ ਕਰਕੇ ਦੱਸ ਦਾਂਗੇ ਵੀ ਕਿੰਨਾ ਕਿਰਾਇਆ ਇੱਕ ਜਾਣੇ ਨੂੰ ਆ ਤੇ ਇੰਡੀਆ ਦੇ ਵਿੱਚ ਕਿੰਨਾ ਕਿਰਾਇਆ ਬਣਦਾ ਵਾ, ਮਤਲਬ ਛੇ ਜਾਣਿਆਂ ਦਾ ਵੇਖਿਆ ਜਾਵੇ। ਤੇ ਇਸ ਦੇ ਵਿੱਚ ਆਪਾਂ ਨੂੰ ਵਾਸ਼ਿੰਗ ਮਸ਼ੀਨ ਬਿੱਲ, ਇਲੈਕਟ੍ਰੀਸਿਟੀ ਦਾ, ਵਾਈਫਾਈ ਦਾ ਤੇ ਗਰਮ ਪਾਣੀ ਦਾ, ਕੋਈ ਚੀਜ਼ ਦਾ ਨਹੀਂ। ਇੱਥੇ ਬਸ ਆਪਾਂ ਰਹਿਣਾ ਆ ਤੇ ਤਿੰਨ ਸੌ ਸੱਠ ਯੂਰੋ ਦੇਣੇ ਆ, ਰੋਟੀ ਪਾਣੀ ਸਾਡਾ ਬਸ। ਤੇ ਕੱਪੜੇ ਜਿਹੜੇ ਆਪਣੇ ਆ ਨਾ, ਆਹ ਆਪਾਂ ਧੋਣੇ ਆ। ਜਿਹੜੀਆਂ ਬੈੱਡ ਸ਼ੀਟ ਵਗੈਰਾ ਨਾ, ਉਹ ਸੋਮਵਾਰ ਦੇ ਸੋਮਵਾਰ ਇੱਕ ਲੇਡੀ ਆਉਂਦੀ ਆ, ਉਹਨੇ ਕਲੀਨ ਕਰਨੀਆਂ ਹੁੰਦੀਆਂ ਵਾ। ਬਾਕੀ ਸਿਰਫ ਆਪਣਾ ਤਿੰਨ ਸੌ ਸੱਠ ਇੱਥੇ ਰਹਿਣ ਦਾ ਵਾ ਇੱਕ ਜਾਣੇ ਦਾ ਕਿਰਾਇਆ ਹੈਗਾ, ਤੇ ਬਾਕੀ ਸਾਰਾ ਮਤਲਬ ਖਰਚਾ ਉਹਨਾਂ ਦਾ, ਰੋਟੀ ਪਾਣੀ ਨੂੰ ਛੱਡ ਕੇ ਜੋ ਸੌਦਾ ਪੱਤਾ ਲਿਆਉਣਾ ਵਾ। ਸੋ ਜੇ ਵੀਡੀਓ ਵਧੀਆ ਲੱਗੀ ਹੋਊਗੀ ਤਾਂ ਸ਼ੇਅਰ ਤੁਸੀਂ ਕਰ ਸਕਦੇ ਜੇ। ਹਾਲੇ ਆਪਾਂ Italy ਦੇ ਵਿੱਚ ਨਵੇਂ ਨਵੇਂ ਆ, ਜਿੰਨੀ ਕੁ ਇਨਫੋਰਮੇਸ਼ਨ ਹਾਲੇ ਸਾਨੂੰ ਵੀ ਨਹੀਂ ਹੈਗੀ, ਜਿੰਨੀ ਕੁ ਹੋਊਗੀ ਉਨੀ ਕੁ ਤੁਹਾਨੂੰ ਜ਼ਰੂਰ ਦਿਆ ਕਰਾਂਗੇ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ। ਕਿਸੇ ਨੂੰ ਝੂਠ ਨਹੀਂ ਬੋਲਾਂਗੇ। ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰਿਓ। ਆਉਣ ਵਾਲੇ ਸਮੇਂ ਦੇ ਵਿੱਚ ਜਿੱਦਾਂ ਜਿੱਦਾਂ ਬੰਦਾ ਪੁਰਾਣਾ ਹੋਈ ਜਾਂਦਾ, ਉੱਦਾਂ ਦਾ ਵੀਡੀਓ ਹੋਰ ਵਧੀਆ ਬਣਾਉਣ ਲੱਗ ਜਾਂਦਾ ਤੇ ਹੋਰ ਇਨਫੋਰਮੇਸ਼ਨ ਵਾਲੀਆਂ ਬਣਦੀਆਂ ਜਾਂਦੀਆਂ ਨੇ। ਹਾਲੇ ਤੇ ਸਾਨੂੰ ਵੀ ਥੋੜ੍ਹਾ ਹੀ ਟਾਈਮ ਹੋਇਆ Italy ਆਏ ਨੂੰ। ਧੰਨਵਾਦ।